ਦੋਸਤੋ, ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਮਸਾਲਾ ਕਿੱਦਾਂ ਬਣਾਈਦਾ, ਨਿੰਬੂ ਵਾਲੇ ਪਾਣੀ ਦਾ ਮਸਾਲਾ। ਤੁਸੀਂ ਚਾਟ ਦੇ ਉੱਤੇ ਮਸਾਲਾ ਪਾ ਸਕਦੇ ਹੋ, ਸਲਾਦ ਦੇ ਉੱਤੇ ਮਸਾਲਾ ਪਾ ਸਕਦੇ ਹੋ, ਤੇ ਮਸਾਲਾ ਵੀ ਬੇਮਿਸਾਲ ਬਣੇਗਾ, ਬਹੁਤ ਹੀ ਜ਼ਿਆਦਾ ਸਵਾਦ ਬਣੇਗਾ। ਪਹਿਲਾਂ ਤੁਸੀਂ ਥੋੜ੍ਹਾ ਜਿਹਾ ਪਾ ਲੈਣਾ ਵਾ ਜੀਰਾ, ਠੀਕ ਹੈ, ਮਸਾਲਾ। ਅਸੀਂ ਵਿੱਚ ਪਾ ਤੀ ਜਵੈਣ, ਕਾਲੀਆਂ ਮਿਰਚਾਂ, ਧਨੀਆ ਜਿਹੜਾ ਸੁੱਕ ਹੁੰਦਾ ਵਾ, ਇਹ ਸਾਰਾ ਮਿਕਸ ਵੀ ਮਸਾਲਾ ਆਉਂਦਾ ਜਿੱਦਾਂ। ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਦਾਲਚੀਨੀ ਵੀ ਐਡ ਕਰ ਸਕਦੇ ਹੋ। ਤੇ ਇਹਨੂੰ ਤੁਸੀਂ ਕੜਾਹੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਰੋਸਟਡ ਕਰ ਲੈਣਾ, ਮਤਲਬ ਚੰਗੀ ਤਰ੍ਹਾਂ ਭੁੰਨ ਲੈਣਾ ਇਹਨੂੰ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ, ਐਨ ਵਧੀਆ ਤਰੀਕੇ ਨਾਲ ਭੁੰਨ ਕੇ ਜਦੋਂ ਥੋੜ੍ਹਾ ਜਿਹਾ ਇਹ ਲਾਲ ਹੋ ਜਾਏਗਾ, ਫਿਰ ਅਸੀਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ। ਦੋਸਤੋ, ਇਹਦੇ ਵਿੱਚ ਅਸੀਂ ਹੋਰ ਵੀ ਕਈ ਚੀਜ਼ਾਂ ਐਡ ਕਰ ਸਕਦੇ ਹਾਂ, ਪਰ ਅਸੀਂ ਇਹ ਬਣਾ ਰਹੇ ਹਾਂ ਨਿੰਬੂ ਮਸਾਲਾ ਤੇ ਸਲਾਦ ਮਸਾਲਾ ਤੇ ਚਾਟ ਮਸਾਲਾ। ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਚਾਟ ਮਸਾਲਾ ਜਦੋਂ ਪਾਵਾਂਗੇ ਜਾਂ ਅਸੀਂ ਐਡ ਕਰ ਸਕਦੇ ਹੋ ਇਹਦੇ ਵਿੱਚ, ਹੋਰ ਜ਼ਿਆਦਾ ਸਵਾਦ ਹੋ ਜਾਏਗਾ। ਲਓ ਕਿ ਦੋਸਤੋ, ਅਸੀਂ ਇਹਨੂੰ ਹੁਣ ਭੁੰਨ ਲਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਆਹ ਕਾਲਾ ਨਮਕ, ਬਿਲਕੁਲ ਕਾਲਾ ਨਮਕ ਢੇਲੇ ਵਾਲਾ ਲੈਣਾ ਵਾ। ਉਹਨੂੰ ਤੁਸੀਂ ਮਿਕਸੀ ਦੇ ਵਿੱਚ ਤੋੜ ਕੇ ਚੰਗੀ ਤਰ੍ਹਾਂ ਤੇ ਬਰੀਕ ਕਰ ਲੈਣਾ। ਜੇ ਤੁਸੀਂ ਕੂੰਡੀ ਦੇ ਨਾਲ ਜਾਂ ਕੂੰਡੇ ਦੇ ਵਿੱਚ ਕੁੱਟੋਗੇ ਤਾਂ ਹੋਰ ਜ਼ਿਆਦਾ ਵਧੀਆ ਬਣ ਜਾਏਗਾ, ਤੇ ਜੇ ਤੁਸੀਂ ਉੱਦਾਂ ਹੀ ਮਿਕਸੀ ਵਿੱਚ ਪੀਹੋਗੇ ਤਾਂ ਜ਼ਿਆਦਾ ਹੀ ਆਟਾ ਜਿਹਾ ਬਣ ਜਾਏਗਾ। ਅਸੀਂ ਹੁਣ ਪਰ ਮਿਕਸੀ ਦੇ ਵਿੱਚ ਕਰਾਂਗੇ, ਕਿਉਂਕਿ ਸਾਡੇ ਘਰ ਲੱਕੜ ਦਾ ਕੁੰਡਾ, ਦੂਜਾ ਨਹੀਂ ਹੈਗਾ। ਆਹ ਅਸੀਂ ਹੁਣ ਕੱਢ ਲਿਆ ਮਸਾਲਾ, ਚੰਗੀ ਤਰ੍ਹਾਂ ਇਹਨਾਂ ਨੂੰ ਲਾਲ ਕਰ ਲਿਆ ਸੀ, ਚੰਗੀ ਤਰ੍ਹਾਂ ਭੁੱਜ ਗਿਆ ਸੀ ਮਸਾਲਾ। ਹੁਣ ਅਸੀਂ ਮਿਕਸੀ ਵਿੱਚ ਪਾਵਾਂਗੇ। ਮਿਕਸੀ ਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ। ਪਰ ਜੇ ਇਹ ਕਿਤੇ ਕੁੰਡੇ ਦੇ ਵਿੱਚ ਪੀਸਿਆ ਜਾਵੇ ਡੰਡੇ ਦੇ ਨਾਲ, ਤੇ ਮਸਾਲਾ ਹੋਰ ਜ਼ਿਆਦਾ ਸਵਾਦ ਬਣਦਾ ਜੀ, ਠੀਕ ਹੈ। ਮਿਕਸੀ ਵਾਲਾ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਬਰੀਕ ਹੋ ਜਾਂਦਾ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਦਰਦਰਾ ਜਿਹਾ ਰਹਿੰਦਾ ਵਾ, ਉਹ ਜ਼ਿਆਦਾ ਸਵਾਦ ਲੱਗਦਾ। ਲਓ ਵੀ ਦੋਸਤੋ, ਅਸੀਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਸ ਲਿਆ ਤੇ ਹੁਣ ਇਹਦੇ ਵਿੱਚ ਅਸੀਂ ਕਾਲਾ ਨਮਕ ਐਡ ਕਰਾਂਗੇ, ਜਿਹੜਾ ਅਸੀਂ ਮਿਕਸੀ ਦੇ ਵਿੱਚ ਪੀਸਿਆ ਹੋਇਆ। ਆਹ ਦੇਖੋ, ਕਾਲਾ ਨਮਕ। ਹੁਣ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ ਆਪਾਂ ਚੰਗੀ ਤਰ੍ਹਾਂ। ਤੇ ਜੇ ਇਹਦੇ ਵਿੱਚ ਤੁਸੀਂ ਚਾਟ ਮਸਾਲਾ ਮਿਕਸ ਕਰਨਾ ਚਾਹੋ ਤੇ ਕਰ ਸਕਦੇ ਹੋ, ਤੇ ਹੋਰ ਜ਼ਿਆਦਾ ਸਵਾਦ ਹੋ ਜਾਏਗਾ। ਲਓ ਵੀ ਮਿੱਤਰੋ, ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਮਿਲਾ ਕੇ ਤੇ ਹੁਣ ਬਣਾਵਾਂਗੇ ਅਸੀਂ ਨਿੰਬੂ ਪਾਣੀ। ਅਸੀਂ ਇੱਕ ਜੱਗ ਦੇ ਵਿੱਚ ਪਾਣੀ ਲਵਾਂਗੇ। ਲਓ, ਅਸੀਂ ਪਾਣੀ ਲੈ ਲਿਆ ਇੱਕ ਜੱਗ ਦੇ ਵਿੱਚ, ਅਸੀਂ ਇਹਦੇ ਵਿੱਚ ਪਾ ਦਿੱਤਾ ਉਹੀ ਮਸਾਲਾ ਜਿਹੜਾ ਅਸੀਂ ਬਣਾਇਆ ਸੀ।
ਆਹ ਵਿੱਚ ਅਸੀਂ ਨਮਕ ਪਾ ਦਿੱਤਾ ਜਿਹੜਾ ਤੁਸੀਂ
ਠੀਕ ਹੈ ਦੋਸਤੋ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਨਿੰਬੂ। ਤੇ ਅਸੀਂ ਇੱਕ ਪਾਸੇ ਖੰਡ ਘੋਲ ਰਹੇ ਹਾਂ, ਖੰਡ ਘੋਲ ਲਈ।
ਆਹ ਸਾਡੇ ਨਿੰਬੂ। ਹੁਣ ਦੇਖਦੇ ਆ ਬਣਾ ਕੇ ਪਾਣੀ
ਖੰਡ ਸਾਡੀ ਘੁਲ ਗਈ ਮਿੱਤਰੋ। ਤੇ ਅਸੀਂ ਨਿੰਬੂ ਨਿਚੋੜਾਂਗੇ ਚੰਗੀ ਤਰ੍ਹਾਂ। ਨਿੰਬੂ ਨਿਚੋੜ ਕੇ ਮਸਾਲਾ ਅਸੀਂ ਵਿੱਚ ਪਾ ਦਿੱਤਾ। ਮਸਾਲਾ ਪਹਿਲਾਂ ਪਾ ਕੇ ਰੱਖਣਾ 5 ਮਿੰਟ।
ਕਿ ਉਹ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਐਡਜਸਟਮੈਂਟ ਹੋ ਜਾਵੇ, ਖੁਰ ਜਾਵੇ। ਲਓ ਵੀ ਅਸੀਂ ਹੁਣ ਖੰਡ ਵਾਲਾ ਪਾਣੀ ਵਿੱਚ ਮਿਕਸ ਕਰਾਂਗੇ। ਤੇ ਤੁਸੀਂ ਕਿਤੇ ਪਾਣੀ ਇਹ ਮਸਾਲਾ ਬਣਾ ਕੇ, ਪਾਣੀ ਬਣਾ ਕੇ ਦੇਖਿਓ, ਤੁਸੀਂ ਆਖੋਗੇ ਵਾਕਈ ਆਨੰਦ ਹੈ, ਨਜ਼ਾਰਾ ਆ ਜਾਏਗਾ। ਬਹੁਤ ਹੀ ਜ਼ਿਆਦਾ ਸਵਾਦ ਹੈ ਤਾਂ ਬਹੁਤ ਹੀ ਆਨੰਦ ਭਰਿਆ ਨਜ਼ਾਰੇ ਵਾਲਾ ਪਾਣੀ ਹੁੰਦਾ ਜੀ। ਤੇ ਆਹ ਲਓ ਮਿੱਤਰੋ, ਅਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਪਾਣੀ ਨੂੰ ਫੈਂਟ ਲਿਆ, ਮਿਕਸ ਕਰ ਲਿਆ ਖੰਡ ਨੂੰ, ਨਮਕ ਨੂੰ ਤੇ ਲੂਣ ਨੂੰ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਬਰਫ਼। ਬਰਫ਼ ਪਾ ਕੇ ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ, ਚਿਲਡ ਕਰ ਲਾਂਗੇ ਤੇ ਹੁਣ ਇਹਨੂੰ ਅਸੀਂ ਪੀਵਾਂਗੇ। ਤੇ ਦੋਸਤੋ, ਤੁਸੀਂ ਵੀ ਬਣਾਉਣਾ ਜ਼ਰੂਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੱਧ ਤੋਂ ਵੱਧ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਕਿਉਂਕਿ ਵੀਡੀਓ ਰੁਕਣੀ ਨਹੀਂ ਚਾਹੀਦੀ। ਹੋਰ ਲੋਕਾਂ ਤੱਕ ਪਹੁੰਚਾਓ ਤਾਂ ਕਿ ਉਹ ਵੀ ਇਹੋ ਜਿਹਾ ਪਾਣੀ ਬਣਾ ਕੇ, ਇਹੋ ਜਿਹਾ ਮਸਾਲਾ ਬਣਾ ਕੇ ਤੇ ਯੂਜ਼ ਕਰ ਸਕਣ, ਵਰਤ ਸਕਣ। ਤੇ ਜਦੋਂ ਵੀ ਤੁਸੀਂ ਇਹੋ ਜਿਹਾ ਮਸਾਲਾ ਬਣਾਓ ਤੇ ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਅਸੀਂ ਬਣਾਇਆ ਹੈ ਤੇ ਕਿੱਦਾਂ ਦਾ ਬਣਿਆ, ਇਹ ਵੀ ਜ਼ਰੂਰ ਦੱਸਣਾ। ਤੇ ਤੁਸੀਂ ਚਾਟ ਦੇ ਉੱਤੇ ਤੇ ਜਾਂ ਤੁਸੀਂ ਸਲਾਦ ਦੇ ਉੱਤੇ ਉਹ ਮਸਾਲਾ ਪਾ ਕੇ ਖਾ ਕੇ ਮੈਨੂੰ ਦੱਸਣਾ ਕਿ ਕਿੱਦਾਂ ਦਾ ਬਣਿਆ ਮਸਾਲਾ। ਅਸੀਂ ਹੋਰ ਰੈਸਪੀਆਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਕੋਈ ਨਾ ਕੋਈ ਵਲੌਗ ਬਣਾਉਂਦੇ ਰਹਿੰਦੇ ਅਸੀਂ। ਇਹ ਸਾਡਾ ਵਲੌਗ ਸੀ ਨਿੰਬੂ ਵਾਲੇ ਪਾਣੀ ਦੇ ਉੱਤੇ, ਕਿਉਂਕਿ ਨਿੰਬੂ ਵਾਲਾ ਪਾਣੀ ਕਾਫੀ ਜਗ੍ਹਾ ਤੋਂ ਪੀਵੀਦਾ ਪਰ ਮਜ਼ਾ ਨਹੀਂ ਸੀ ਆਉਂਦਾ। ਫਿਰ ਅਸੀਂ ਸੋਚਿਆ ਕਿ ਚਲੋ ਇੱਕ ਨਮਕ ਬਣਾਉਂਦੇ ਹਾਂ ਤੇ ਉਹਦੇ ਨਾਲ ਨਿੰਬੂ ਪਾਣੀ ਬਣਾ ਕੇ ਦੇਖਦੇ ਹਾਂ ਤੇ ਬਹੁਤ ਹੀ ਸਵਾਦ ਬਣਿਆ ਮਿੱਤਰੋ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।